ਲਓ, ਤੁਸੀਂ ਇਹ ਦੇਖੋ।
ਦੋ ਮਿੰਟ, ਦੋ ਮਿੰਟ ਸਰ, ਹਾਂਜੀ।
ਜੀ ਜੀ ਲਿਖੋ, ਦੇਖੋ, ਵਾਹ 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 ਵਾਹ, ਕੀ ਬਾਤ! ਤੁਸੀਂ ਇਹ ਦੇਖ ਲਓ, ਇਹ ਦੋ ਮੁੰਡੇ ਨੇ। ਆਜੋ ਆਜੋ, ਜਲਦੀ ਆਓ, ਜਲਦੀ। ਫਸਟ ਕੌਣ ਹੈ ਇਹਨਾਂ ਚੋਂ?
ਨੇਮ, ਨੇਮ।
ਹਾਂਜੀ ਹਾਂਜੀ, ਕੌਣ ਸੀ? ਆਜੋ ਬੇਟਾ, ਇੱਧਰ ਆਜੋ, ਦਵਾ ਦਵ।
ਨੇਮ ਸਰ, ਨੇਮ।
ਕੀ ਨਾਮ ਤੁਹਾਡਾ? ਚਰਨਜੀਤ। ਕਿਹੜੀ ਜਗ੍ਹਾ ਤੋਂ?
ਬਠਿੰਡੇ ਤੋਂ।
ਬਠਿੰਡੇ ਤੋਂ। ਫਸਟ ਆ ਗਏ ਤੁਸੀਂ?
ਹਾਂਜੀ ਸਰ।
ਤੁਸੀਂ ਫਸਟ ਹੋ ਗਏ? ਤੁਸੀਂ ਫਸਟ ਹੋ ਜੀ? ਮੈਡਮ ਹੁਣੀ ਦੱਸਣਗੇ। ਕੀ ਨਾਮ ਤੁਹਾਡਾ?
ਗਗਨਦੀਪ।
ਤੁਸੀਂ ਕਿਹੜੀ ਜਗ੍ਹਾ ਤੋਂ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਆਏ ਹੋ?
ਹਾਂਜੀ।
ਅੰਮ੍ਰਿਤਸਰ ਤੋਂ। ਤੁਸੀਂ ਆ ਦੇਖੋ, ਆ ਜਾਓ। ਹੋਰ ਵੀ ਜਿਹੜਾ ਥਰਡ ਨੰਬਰ ਦੇ ਉੱਤੇ ਇਹ ਨੌਜਵਾਨ ਸਾਡਾ, good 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 good. ਇਹ ਥਰਡ ਨੰਬਰ ਤੇ। ਕੀ ਨਾਮ ਬੇਟਾ?
ਜਸਪ੍ਰੀਤ ਰਾਮ।
ਜਸਪ੍ਰੀਤ, ਕਿਹੜੀ ਜਗ੍ਹਾ ਤੋਂ?
ਅਬੋਹਰ।
ਅਬੋਹਰ ਤੋਂ ਆਏ ਹੋ?
ਹਾਂਜੀ।
ਆ ਦੇਖੋ, ਅਬੋਹਰ ਤੋਂ। ਇਹ ਦੇਖੋ, ਅੰਮ੍ਰਿ- ਅ, ਅੰਮ੍ਰਿਤਸਰ ਸਾਹਿਬ ਤੋਂ। ਇੱਧਰ ਦਿਖਾਓ ਜੀ, ਅਬੋਹਰ, ਅੰਮ੍ਰਿਤਸਰ ਸਾਹਿਬ, ਬਠਿੰਡਾ ਲੋਕਲ। ਤੁਸੀਂ ਬੇਟਾ? ਅਬੋਹਰ ਤੋਂ। ਫੋਰਥ ਨੰਬਰ ਤੇ ਅਬੋਹਰ ਤੇ। ਕੀ ਨਾਮ ਬੇਟਾ?
ਸ਼ਿਵਾ।
ਸ਼ਿਵਾ। ਸੱਤ ਵੱਜ ਗਏ, ਮੈਨੂੰ ਲੱਗਦਾ ਕੋਈ ਪੰਜ ਸੱਤ ਮਿੰਟ ਤੇ ਸ਼ੁਰੂ ਹੋਈ ਸੀ ਮੈਰਾਥਨ ਔਰ ਸਾਢੇ ਕੁ ਸੱਤ ਵਜੇ ਨੇ ਮੇਰੇ ਹਿਸਾਬ ਨਾਲ। ਪੱਚੀ ਮਿੰਟਾਂ ਦੇ ਵਿੱਚ ਪੰਜ ਕਿਲੋਮੀਟਰ। ਤੁਸੀਂ ਇਹ ਵੇਖ ਲਓ, ਇਹ ਸਾਰੇ ਨੇ ਇੱਕੀ ਮਿੰਟਾਂ 'ਚ। ਅੱਛਾ, ਛੇ ਸੀ, ਓਕੇ, ਛੇ ਕਿਲੋਮੀਟਰ ਸੀ, ਇੱਕੀ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਨੇ ਇਹ ਨੌਜਵਾਨ। ਤੁਸੀਂ ਵੇਖ ਲਓ, ਸਿਹਤ ਪ੍ਰਤੀ ਕਿੱਡੇ ਜਾਗਰੂਕ ਨੇ। ਅਸੀਂ ਇਹ ਦੇਖੋ, ਇਹ ਲੋਕ ਆ ਚੁੱਕੇ ਨੇ। ਦੇਖੋ ਲਿਖਿਆ ਕੀ ਹੈ, "Run for healthy body, happy life", Shamrock School ਦੇ ਵੱਲੋਂ। ਹੋਰ ਲੋਕ ਵੀ ਜਿਹੜੇ ਨੇ ਜਿਨ੍ਹਾਂ ਨੂੰ ਪ੍ਰਾਈਜ਼ ਮਿਲਣਾ ਹੈ, ਉਹ ਮੇਨ ਗੱਲ ਦੇਖੋ ਕੀ ਹੁੰਦੀ ਹੈ, ਗੱਲ ਪ੍ਰਾਈਜ਼ ਦੀ ਨਹੀਂ ਹੈਗੀ, ਗੱਲ ਇਹ ਹੈ ਵੀ ਬੱਚਿਆਂ ਨੂੰ, ਲੋਕਾਂ ਨੂੰ, ਸਾਰੀ ਜਨਤਾ ਨੂੰ ਸਿਹਤ ਪ੍ਰਤੀ ਜਾਗਰੂਕ ਕਰਨਾ। ਮੈਡਮ, ਅ, ਕਿੰਨੇ ਜਣੇ ਆ ਚੁੱਕੇ ਨੇ? ਕੀ ਨਾਮ ਤੁਹਾਡਾ?
ਮੇਰਾ ਨਾਮ ਨੀਤੂ ਬਾਲਾ ਹੈ ਜੀ।
ਜੀ, ਅ, ਕਿੰਨੇ ਜਣੇ ਆ ਚੁੱਕੇ ਨੇ?
ਤਿੰਨ ਜਣੇ ਆ ਚੁੱਕੇ ਹੈ, first Charanjit, second Gagan and third Jaspreet Ram.
ਜਿਹੜੇ ਹੋਰ ਉਸ ਤੋਂ ਬਾਅਦ ਆਏ ਨੇ, ਉਹ ਉਹਨਾਂ ਦਾ ਵੀ ਨੰਬਰ ਨੋਟ ਕਰ ਰਹੇ ਹੋ?
ਅਹ, ਨਹੀਂ, ਪਹਿਲੇ ਅ, ਤਿੰਨ ਨੋਟ ਕਰਾਂਗੇ, ਉਸ ਤੋਂ ਬਾਅਦ ਜਿਹੜੇ ਫਸਟ ਦਸ ਹੋਣਗੇ, ਉਹਨਾਂ ਦਾ ਨੋਟ ਡਾਊਨ ਕੀਤਾ ਜਾਏਗਾ।
ਉਹਨਾਂ ਦਾ ਵੀ?
ਹਾਂਜੀ।
ਜੀ ਬਿਲਕੁਲ। ਆਪਾਂ ਦੇਖੀਏ, ਹੋਰ ਜਣੇ ਵੀ ਆ ਰਹੇ ਨੇ। ਆ ਦੇਖੋ, ਧੁੰਦ ਦੇਖੋ ਕਿੰਨੀ ਜ਼ਿਆਦਾ ਡਿੱਗ ਰਹੀ ਹੈ, ਹੈਗੀ ਹੈ। ਸੋ ਫਿਨਿਸ਼ ਲਾਈਨ ਦੇ ਉੱਤੇ ਇਹ ਸਾਰੇ ਜਣੇ ਹਲੇ ਵੇਟ ਹੈ, ਜਿਹੜੇ ਲੋਕ ਇੱਥੇ ਆ ਰਹੇ ਆ। ਉਸ ਤੋਂ ਬਾਅਦ ਅਸੀਂ ਜੇ ਇਹ ਦੇਖੀਏ, ਇਹ ਸਕੂਲ ਵੱਲੋਂ ਜਿਹੜਾ ਉੱਥੇ ਪੂਰੀਆਂ ਤਿਆਰੀਆਂ ਸੀ। ਠੀਕ ਹੋ ਜੀ, ਆ ਜਾਓ। ਉਹ ਵੇਖੋ ਉਧਰੋਂ, ਉੱਥੋਂ ਸਾਰਿਆਂ ਨੂੰ ਟੀ-ਸ਼ਰਟਾਂ ਦਿੱਤੀਆਂ ਗਈਆਂ, ਸਭ ਦੇ ਨੰਬਰ ਜਿਹੜੇ ਨੋਟ ਕੀਤੇ ਗਏ। ਇਹ ਸਾਰਾ ਸਟਾਫ, ਤੁਸੀਂ ਸਕੂਲ ਦਾ ਭੈਣ ਜੀ ਸਟਾਫ ਹੋ ਕਿ ਅ, ਤੁਸੀਂ ਪਾਰਟਿਸਪੈਂਟ ਹੋ ਸਾਰੇ?
ਨਹੀਂ, ਅਸੀਂ ਸ਼ੈਮਰੌਕ ਸਕੂਲ ਦਾ ਸਟਾਫ ਹਾਂ, ਸਾਰੇ ਮੈਂਬਰ ਹਾਂ ਅਸੀਂ।
ਓਕੇ।
ਹਾਂਜੀ, ਤੇ ਸਾਡੇ ਮੈਮ ਪ੍ਰਿੰਸੀਪਲ ਮੈਮ ਵੱਲੋਂ ਆਰਗੇਨਾਈਜ਼ ਕੀਤਾ ਗਿਆ ਇਹ ਸਾਰਾ ਇਵੈਂਟ ਜਿਹੜਾ ਹੈਗਾ ਆ। ਹਾਂਜੀ, ਇਹ ਸਾਡੇ- ਹਾਂਜੀ।
ਬਿਲਕੁਲ। ਦੇਖੋ, ਇਹ ਸਾਡੀਆਂ ਛੋਟੀਆਂ ਭੈਣਾਂ। ਤੁਸੀਂ ਵੀ ਬੇਟਾ?
ਸਟਾਫ।
ਤੁਸੀਂ ਵੀ ਸਟਾਫ?
ਹਾਂਜੀ ਹਾਂਜੀ।
ਗੁੱਡ।
ਮੈਂ- ਮੈਂ ਕਹਿੰਦਾ ਇਹ ਸਾਡੀਆਂ ਛੋਟੀਆਂ ਭੈਣਾਂ ਸਵੇਰੇ ਆ ਕੇ ਇਹਨਾਂ ਨੇ ਆਪਣੀ ਜਿਹੜੀ ਡਿਊਟੀ ਨਿਭਾਈ ਹੈ। ਸਰ, ਇਹ ਤੁਸੀਂ ਦੇਖੋ, ਸ਼ੈਮਰੌਕ ਸਕੂਲ ਵੱਲੋਂ ਇਹ ਇੱਕ ਹਾਫ ਮੈਰਾਥਨ, ਇੱਕ ਮਿੰਟ ਦਿਖਾ ਦਈਏ, half marathon I think fifth number ਤੇ ਤੇ ਇਸ ਦਾ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਦੇ ਲਈ ਇਹਦੇ ਬਾਰੇ ਕੁਝ ਤੁਹਾਡੇ ਕੀ ਵਿਚਾਰ ਨੇ?
ਬਹੁਤ ਅੱਛਾ ਸਟੈਪ ਚੁੱਕਿਆ ਗਿਆ ਸਕੂਲ ਵੱਲੋਂ। ਇਹੋ ਜਿਹੇ ਇਵੈਂਟ ਹਰ ਵਾਰੀ ਹੋਣੇ ਚਾਹੀਦੇ ਆ, ਦਸ ਵੀਹ ਵੀਹ ਮਹੀਨੇ ਬਾਅਦ ਇੱਕ ਦੋ ਇਵੈਂਟ ਜ਼ਰੂਰ ਹੋਣੇ ਚਾਹੀਦੇ ਆ। ਇਹਦੇ ਨਾਲ ਲੋਕਾਂ ਦੇ ਕੀ, ਇਕੱਲੇ ਬੱਚਿਆਂ ਦਾ ਤੇ ਕੀ ਹੈ, ਮਾਪਿਓ ਵੀ ਇਹਨਾਂ ਪ੍ਰਤੀ ਜਾਗਰੂਕ ਹੋ ਜਾਂਦੇ ਆ ਸਰ।
ਬਿਲਕੁਲ, ਥੋੜਾ ਬੱਚਿਆਂ ਨੂੰ ਵੀ ਤੇ ਪੇਰੈਂਟਸ ਨੂੰ ਵੀ ਹੁੰਦਾ ਵੀ ਹਾਂ ਯਾਰ ਅਸੀਂ
ਹਾਂ, ਬਿਲਕੁਲ ਜੀ, ਬਿਲਕੁਲ। ਜੇ ਪੇਰੈਂਟ ਬੱਚੇ ਕਰਨਗੇ, ਪੇਰੈਂਟਸ ਵੀ ਹੁੰਦਾ ਅਸੀਂ ਵੀ ਕਰੀਏ। ਦ- ਦੋਨਾਂ ਪੂਰੀ ਫੈਮਿਲੀ ਨੂੰ ਬੈਨੀਫਿਟ ਮਿਲਦਾ, ਪੂਰੇ ਫੈਮਿਲੀ ਨੂੰ ਕਰਦੇ ਕਰਦੇ ਪੂਰੇ ਸਮਾਜ ਨੂੰ ਬੈਨੀਫਿਟ ਮਿਲਦਾ ਜੀ।
ਬਿਲਕੁਲ। ਮੈਂ ਇੱਕ ਵਾਰੀ ਇਹ ਬੱਚਿਆਂ ਨਾਲ ਅ, ਕਿਹੜੀ ਕਿਸ ਜਗ੍ਹਾ ਤੋਂ ਬੇਟਾ ਜੀ, ਬੇਟਾ ਜੀ, ਬੇਟਾ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਨਿਰਵਾਣਾ ਜੀ।
ਨਰਵਾਣਾ ਨਰਵਾਣਾ।
ਜੀ।
ਤੁਸੀਂ ਪੁੱਤਰ? ਕੋਟ ਭਾਈ। ਕੋਟ ਭਾਈ। ਤੁਸੀਂ ਇਹ ਦੇਖੋ ਕਿੱਥੋਂ ਕਿੱਥੋਂ ਆਏ ਨੇ ਸਾਰੇ ਜਣੇ। ਜਿਸ ਤਰ੍ਹਾਂ ਮੈਡਮ ਉਹਨਾਂ ਨੇ ਦੱਸਿਆ ਸੀ, ਅਬੋਹਰ ਤੋਂ ਜਾਂ ਮਾਨਸਾ ਤੋਂ ਇੱਕ ਫੈਮਿਲੀ ਸੀ ਜਿਹਦੇ ਚ ਦਾਦਾ ਜੀ, ਉਹ ਅ, ਉਹਨਾਂ ਦਾ ਬੇਟਾ, ਮਤਲਬ ਤਿੰਨ ਪੀੜ੍ਹੀਆਂ ਜਿਹੜੀਆਂ ਨੇ ਉਹ ਇਸ ਸਿਹਤ ਪ੍ਰਤੀ ਕਿੰਨੀਆਂ ਜਾਗਰੂਕ ਨੇ। ਠੀਕ ਹੈ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਨਹੀਂ ਆ ਸਕੇ, ਪਰ ਹਾਂ ਪਿਓ ਪੁੱਤ ਆਏ, ਦਾਦਾ ਨਹੀਂ ਆਇਆ। ਗੱਲ ਇਹ ਦੇਖੋ, ਉਹ ਪਿੱਛੇ ਆ ਰਹੇ ਨੇ ਹੋਰ ਵੀ ਬੱਚੇ ਸਾਡੇ। ਸਿੰਘ ਸਾਹਿਬ, ਸ਼ੈਮਰੌਕ ਸਕੂਲ ਵੱਲੋਂ ਇੱਕ ਹਾਫ ਮੈਰਾਥਨ ਜਿਹੜੀ ਹੈ ਉਹ ਛੇ ਕਿਲੋਮੀਟਰ ਦੇ। ਆ ਜਾਓ ਭਾਜੀ, ਕਿਹੜੀ ਜਗ੍ਹਾ ਤੋਂ ਤੁਸੀਂ? ਤੁਸੀਂ ਬਠਿੰਡੇ ਤੋਂ?
ਬਲਾੜ ਮੈਂ ਪਿੰਡ ਜੀ।
ਬਲਾੜ ਮਹਿਮਣ?
ਬਲਾੜ ਮਹਿਮਾ ਜੀ।
ਬਲਾੜ ਮਹਿਮਾ।
ਹਾਂਜੀ ਹਾਂਜੀ।
ਓਕੇ, ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਮੈਰਾਥਨ? ਹੋਰ ਵੀ ਕਿਸੇ ਮੈਰਾਥਨ ਚ ਲਿਆ ਪਾਰਟਿਸਿਪੇਟ?
ਹਾਂਜੀ ਹਾਂਜੀ, ਮੇਰੇ ਲੱਗੇ ਬਹੁਤ।
ਬਹੁਤ।
ਹਾਂਜੀ, ਚੰਡੀਗੜ੍ਹ, ਪੰਚਕੂਲਾ ਲੱਗੀ ਹੋਈ ਸਾਰੀ।
ਜੀ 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 ਗੁੱਡ।
ਮੈਂ ਤਿਆਰੀ ਕਰਨ ਜਵਾਕਾਂ ਨੂੰ ਸਟੇਡੀਅਮ 'ਚ ਆਪਣੇ।
ਅੱਛਾ, ਬਠਿੰਡਾ ਸਟੇਡੀਅਮ।
ਹਾਂਜੀ।
ਗੁੱਡ।
ਮੇਰੇ ਕੋਲ ਵੀਹ ਪੱਚੀ ਜਵਾਕ ਨਿਕਲ ਗਏ ਸੀ ਆਰਮੀ ਤੇ ਪੰਜਾਬ ਪੁਲਿਸ 'ਚ।
ਅੱਛਾ।
ਹਾਂਜੀ।
ਕੀ ਬਾਤ, ਤੁਸੀਂ ਇਹ ਦੇਖੋ, ਚੰਗੀ ਗੱਲ ਹੈ ਜੀ।
ਫਿਜ਼ੀਕਲ ਅਕੈਡਮੀ ਦੇ ਨਾਂ ਤੇ ਪੇਜ ਆਪਣਾ, Sukhbir physical academy.
ਹਾਂਜੀ। Sukhbir physical academy ਦੇ ਨਾਮ ਤੇ ਇਹਨਾਂ ਦਾ ਆਹ ਦੇਖੋ ਪੇਜ ਹੈ, ਜਿਨ੍ਹਾਂ ਜਿਨ੍ਹਾਂ ਨੇ ਆਪਣਾ ਆਹ ਇਹ ਵੀ। ਮਨਜੀਤ, ਕਿਹੜੀ ਜਗ੍ਹਾ ਤੋਂ ਤੁਸੀਂ? ਹਾਂ, ਜੀਵਨ ਸਿੰਘ ਵਾਲਾ ਤੋਂ।
ਜੀਵਨ ਸਿੰਘ ਵਾਲਾ ਪਿੰਡ। ਹਾਂਜੀ।
ਕੀ ਬਾਤ। ਇਹ ਪਹਿਲਾਂ ਵੀ ਤੁਸੀਂ ਮੈਰਾਥਨ 'ਚ ਹਿੱਸਾ ਲੈਂਦੇ ਰਹੇ ਹੋ?
ਨਹੀਂ, ਫਸਟ ਹੈ ਮੇਰੀ ਇਹ।
ਫਸਟ ਟਾਈਮ? ਤੇ ਫਸਟ ਟਾਈਮ 'ਚ ਪਹਿਲਾ ਅਟੈਂਪਟ ਛੇ ਕਿਲੋਮੀਟਰ ਦਾ?
ਹਾਂਜੀ।
ਕਿ ਪਹਿਲਾਂ ਰਨਿੰਗ ਕਰਦੇ ਹੋ?
ਮੈਂ ਪਿੰਡ ਵੀਹ ਕਿਲੋਮੀਟਰ ਲਾਉਣਾ ਜੀ।
ਹਾਂ।
ਗਿਆਰਾਂ ਕਿਲੋਮੀਟਰ, ਬਾਰਾਂ ਕਿਲੋਮੀਟਰ, ਦਸ।
ਕਿਦਾਂ ਦਾ ਰਿਹਾ ਐਕਸਪੀਰੀਅੰਸ?
ਠੀਕ ਸੀ, ਬਹੁਤ ਵਧੀਆ ਸੀਗਾ ਜੀ।
ਅੱਛਾ ਰਿਹਾ?
ਬਹੁਤ ਵਧੀਆ।
ਗੁੱਡ। ਦੇਖੋ, ਗੱਲ ਇਹੀ ਹੈ ਵੀ ਸਾਡੀਆਂ ਹਲੇ ਬੱਚੀਆਂ, ਭੈਣਾਂ, ਕੁੜੀਆਂ ਜਿਹੜੀਆਂ ਨੇ, ਉਹਨਾਂ ਚੋਂ ਹਲੇ ਨਹੀਂ ਆਇਆ ਕੋਈ ਵੀ, ਪਰ ਹਾਂ ਪਿਛਲੇ ਮੈਨੂੰ ਲੱਗਦਾ ਇਹ ਮੈਨੂੰ ਲੱਗਦਾ ਸੱਤ ਅੱਠ ਜਣੇ ਆ ਚੁੱਕੇ ਭੈਣ ਜੀ।
ਹਾਂਜੀ, ਨੌ ਨੌ ਜਣੇ ਆ ਚੁੱਕੇ।
ਨੌ ਜਣੇ?
ਹਾਂਜੀ, ਹਾਂਜੀ, ਹਾਂਜੀ।
ਹਨਾ? ਨੌ ਜਣੇ ਆ। ਤੁਸੀਂ ਦੇਖੋ, ਅਲੱਗ-ਅਲੱਗ ਜਗ੍ਹਾ ਤੋਂ ਨੇ ਸਾਰੇ, ਬਠਿੰਡੇ ਤੋਂ ਮੈਨੂੰ ਲੱਗਦਾ ਇੱਕ ਦੋ ਜਣੇ ਹੀ ਨੇ, ਪਰ ਇਹੀ ਗੱਲ ਹੈ। ਆਹ ਦੇਖੋ, ਲਓ ਜੀ, ਦੋ ਮੁੰਡੇ ਹੋਰ ਆਏ ਨੇ ਸਾਡੇ ਸ਼ੈਮਰੌਕ ਸਕੂਲ ਵੱਲੋਂ। ਸਿਹਤ ਸਿਹਤ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ ਇਹ ਚਾਹੀਦਾ, ਸਭ ਨੂੰ ਚਾਹੀਦਾ।
ਸੋ ਉਹ ਅੱਗੇ ਚਲੇ ਗਏ, ਪੁੱਛ ਲਓ ਜੀ। ਸੋ ਇਹੀ ਗੱਲ ਹੈ, ਮਕਸਦ ਦੇਖੋ ਇਹ ਤੁਹਾਨੂੰ ਦੱਸਣ ਦਾ ਇਹੀ ਹੈ ਵੀ ਆਹ ਪਿੱਛੇ ਕਾਰ ਆ ਰਹੀ ਹੈ, ਇਧਰਲੇ ਪਾਸੇ ਹੋ ਜਾਓ, ਵੀ ਇਹੀ ਮਕਸਦ ਹੈ ਵੀ ਪਿੱਛੇ ਕਾਰ ਆ ਰਹੀ, ਇਹ ਵੀ ਦੱਸਣਾ ਤੇ ਮਕਸਦ ਵੀ ਦੱਸਣਾ ਵੀ ਯਾਰ ਆਹ ਜਦੋਂ ਇਦਾਂ ਦੇ ਇਵੈਂਟਸ ਹੁੰਦੇ ਨੇ ਤਾਂ ਚੰਗਾ ਲੱਗਦਾ ਵੀ ਯਾਰ ਹਾਂ ਲੋਕਾਂ ਨੂੰ। ਆਹ ਦੇਖੋ, ਮੈਨੂੰ ਲੱਗਦਾ ਤਿਆਰੀਆਂ ਚੱਲ ਰਹੀਆਂ ਹੋਣਗੀਆਂ। ਕਿੱਥੇ ਨੇ ਮੈਡਮ ਹੋਣੀ, ਕਿੱਥੇ ਨੇ ਜਿਹੜੀਆਂ ਤਿਆਰੀਆਂ ਮੈਡਲਸ ਦੀਆਂ? ਹਾਂਜੀ, ਅੱਛਾ, ਓਕੇ, ਅੰਦਰ ਸਟੇਜ ਬਣਿਆ ਹੋਇਆ ਜੀ। ਆ ਜਾਓ ਦੇਖੀਏ ਕੀ ਕੀ ਕੁਛ, ਕਿਹੜੇ ਕਿਹੜੇ ਮੈਡਲਸ ਜਿਹੜੇ ਨੇ। ਲਓ ਜੀ, ਆਹ ਵੇਖੋ, ਸ਼ੈਮਰੌਕ ਕਾਨਵੈਂਟ ਸਕੂਲ, ਆਈਸੀਐਸਈ ਬੋਰਡ ਹੈ ਇਹ, ਔਰ ਇਹਨਾਂ ਵੱਲੋਂ ਇੱਕ ਹਾਫ ਮੈਰਾਥਨ ਹੈ ਜਿਹੜਾ ਉਹ ਪੰਜ ਛੇ ਕਿਲੋਮੀਟਰ ਦਾ ਜਿਹੜਾ ਕਰਵਾਇਆ ਗਿਆ। ਤੇ ਤੁਹਾਨੂੰ ਮੈਂ ਦਿਖਾਵਾਂ ਜਿਹੜੀਆਂ ਟਰੋਫੀਜ਼ ਹੈ ਉਹ ਦਿੱਤੀਆਂ ਜਾਣੀਆਂ, ਨਗਦ ਇਨਾਮ ਦਿੱਤੇ ਜਾਣੇ ਨੇ, ਹੌਸਲਾ ਅਫਜ਼ਾਈ ਹੈ ਜਿਹੜੀ ਉਹ ਜਿਨ੍ਹਾਂ ਦੀ ਕਰਨੀ ਹੈ। ਮੈਂ ਕਿਹਾ ਤੁਹਾਨੂੰ ਮੈਂ ਉਹ ਟਰੋਫੀਜ਼ ਦਿਖਾ ਦਿਆਂ। ਮੈਡਮ, ਇਹ ਆਹ ਟਰੋਫੀਜ਼ ਕਾਈਂਡਲੀ ਮੈਨੂੰ ਥੋੜ੍ਹੇ ਦਿਖਾ ਦਿਓਗੇ ਤੁਸੀਂ, ਹਨਾ? ਕਿਉਂਕਿ ਲਾਈਵਲੀ ਆਪਾਂ ਲੋਕਾਂ ਨੂੰ ਦੱਸ ਦਈਏ, ਬਹੁਤ ਅੱਛਾ ਸ਼ੈਮਰੌਕ ਸਕੂਲ ਨੇ ਅਰੇਂਜਮੈਂਟ ਕੀਤਾ ਹੈ। ਆ ਦੇਖੋ।
ਸਰ, ਇਹ ਟਰੋਫੀਜ਼ ਨੇ first, second and third runner up ਵਾਸਤੇ।
ਜੀ ਜੀ
First, second and third runner up ਵਾਸਤੇ ਟਰੋਫੀਜ਼ ਨੇ। ਹਵਾ ਚੱਲ ਰਹੀ ਹੈ ਐਂਡ ਬਸ ਉਹਦੇ ਅਕੋਰਡਿੰਗਲੀ ਮੈਡਲਸ ਨੇ, ਐਂਡ ਫਸਟ ਦਸ ਜਿਹੜੇ ਅਚੀਵਰਸ ਹੋਣਗੇ, ਉਹਨਾਂ ਦੇ ਸੈਪਰੇਟ ਮੈਡਲਸ ਨੇ।
ਜੀ ਹਾਂ ਓਕੇ ਦੇਖੋ, ਇਹ ਬਹੁਤ ਅੱਛਾ ਉਪਰਾਲਾ ਇੰਨੀ ਧੁੰਦ ਦੇ ਵਿੱਚ, ਜਿਸ ਤਰ੍ਹਾਂ ਮੈਡਮ ਹੋਰਾਂ ਨੇ ਦੱਸਿਆ ਸੀਗਾ।
ਜੀ। ਇੱਕੀ ਮਿੰਟਸ 'ਚ ਕੰਪਲੀਟ ਕਰਤੀ ਉਹਨਾਂ ਨੇ।
ਹਾਂਜੀ, ਇੱਕੀ ਇੱਕੀ ਮਿੰਟਸ ਮੈਡਮ, ਬਿਲਕੁਲ ਇਹ ਸਹੀ ਗੱਲ ਹੈ।
ਇੱਕੀ ਮਿੰਟਸ 'ਚ। ਹਾਂਜੀ ਜੀ।
ਦੇਖੋ, ਜਿਸ ਤਰ੍ਹਾਂ ਮੈਡਮ ਨੇ ਦੱਸਿਆ ਵੀ ਇੱਕੀ ਮਿੰਟ ਦੇ ਵਿੱਚ, ਮੈਡਮ ਜਿਸ ਤਰ੍ਹਾਂ ਤੁਸੀਂ ਦੱਸਿਆ ਸੀਗਾ ਵੀ ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਹੈ, ਵਾਕਈ ਹੀ ਜਿਹੜੇ ਪਹਿਲੇ ਦਸ ਆਏ ਨੇ, I think ਉਹਨਾਂ ਚੋਂ ਸਿਰਫ ਦੋ ਜਣੇ ਬਠਿੰਡਾ ਤੋਂ, ਬਾਕੀ ਕੋਈ ਅਬੋਹਰ ਤੋਂ ਹੈ, ਕੋਈ ਅੰਮ੍ਰਿਤਸਰ।
ਕੋਈ ਅਬੋਹਰ ਤੋਂ ਹੈ, ਕੋਈ ਫਿਰੋਜ਼ਪੁਰ ਤੋਂ ਹੈ, ਕੋਈ ਅ, ਹਰਿਆਣਾ ਚੋਂ ਨਰਵਾਣਾ ਤੋਂ ਵੀ ਹੈਗੇ ਆ, ਅੰਮ੍ਰਿਤਸਰ ਛੇਹਰਟਾ ਤੋਂ ਆਏ ਹੋਏ ਹੈ, ਹੁਸ਼ਿਆਰਪੁਰ ਤੋਂ ਹੈਗੇ ਹੈ, ਬਜ਼ੁਰਗ ਵੀ ਹੈ ਬਿਆਸੀ ਐਂਡ ਪਚਾਸੀ ਐਂਡ ਸੱਤਰ ਏਜ ਤੇ।
ਬਿਲਕੁਲ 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 ਤੁਸੀਂ ਇਹ ਦੇਖੋ, ਜਿਨ੍ਹਾਂ ਨੂੰ ਹੁਣ ਆਨਰ ਕੀਤਾ ਜਾਣਾ ਜਾਂ ਕਹਿ ਲਓ ਇਹ ਸਟੇਜ ਬਕਾਇਦਾ ਤੌਰ ਤੇ ਉਹਨਾਂ ਲਈ ਇੱਕ ਸਜਾਇਆ ਗਿਆ ਵੀ ਜਿਹੜੇ ਜੋ ਵੀ ਆਉਣਗੇ ਉਹਨਾਂ ਨੂੰ ਟਰੋਫੀਜ਼ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਪਿਆਰ ਮੁਹੱਬਤ ਔਰ ਖਾਸ ਕਰਕੇ ਜਿਹੜੀ ਹੈਲਥ ਪ੍ਰਤੀ ਜਾਗਰੂਕ ਕਰਨਾ, ਉਹ ਸ਼ੈਮਰੌਕ ਸਕੂਲ ਦਾ ਮੋਟਿਵ ਸੀ। ਆ ਦੇਖੋ, ਦਾ ਸ਼ੈਮਰੌਕ ਕਾਨਵੈਂਟ ਸਕੂਲ ਬਹਿਮਨ ਦੀਵਾਨਾ, ਇਹ ਆਈਸੀਐਸਈ ਬੋਰਡ ਹੈ ਭਾਜੀ?
ਜੀ ਸਰ।
ਜੀ। ਇਹ ਮੈਡਮ ਕਿੰਨਵੀਂ ਤੱਕ ਹੈ ਤੁਹਾਡਾ ਸਕੂਲ?
ਵਨ ਟੂ ਏਟ ਹੈ ਹਲੇ ਤੇ ਮਤਲਬ ਨੈਕਸਟ ਈਅਰ ਹੁਣ ਆਪਣਾ ਦਸ ਤੱਕ ਹੋ ਜਾਏਗਾ।
ਅੱਛਾ, ਇਹ ਹੁਣ ਅੱਠਵੀਂ ਤੱਕ ਹੀ ਹੈ।
ਜੀ। ਹਲੇ ਜੀ ਸਰ।
ਓਕੇ, ਗੁੱਡ।
ਜੀ।
ਪ੍ਰੋਪਰ ਐਡਰੈਸ ਕੀ ਇਹਦਾ ਕਾਈਂਡਲੀ ਥੋੜਾ ਦੱਸੋ?
ਬਹਿਮਨ ਦੀਵਾਨਾ, ਮਲੋਟ ਰੋਡ, ਬਿਲਕੁਲ।
ਜੀ ਲਓ, ਆਪਾਂ ਹੁਣ ਇਹ ਵੇਖ ਲਓ ਵੀ ਇਹ ਤੁਹਾਨੂੰ ਕਿੰਨਾ ਟਾਈਮ ਲੱਗਣਾ ਮੈਡਮ ਇਹਨਾਂ ਨੂੰ ਆਨਰ ਕਰਨ ਤੇ, ਪ੍ਰਾਈਜ਼ ਡਿਸਟ੍ਰੀਬਿਊਸ਼ਨ?
ਜੀ।
ਫਸਟ ਟੈਨ ਹੋ ਗਏ हैं सर अभी, फर्स्ट टेन हो गए हैं, बस फीमेल रह गई है हमारी, उसके बाद स्टार्ट कर देंगे।
ਹਾਂਜੀ, ਅੱਛਾ, ਹਾਂ, ਫੀਮੇਲ ਹਲੇ ਨਹੀਂ ਸੀ ਕੋਈ ਆਏ ਹੈ ਨਾ, ਪਰ ਚਲੋ ਇਹੀ ਹੈ ਵੀ ਇਹਨਾਂ ਨੂੰ ਤੁਸੀਂ ਵੇਖੋ ਵੀ ਟਰੋਫੀਜ਼ ਦਿੱਤੀਆਂ ਜਾਣਗੀਆਂ।
ਚੰਗੀ ਗੱਲ ਹੈ। ਮੇਰਾ ਮਕਸਦ ਇਹੀ ਸੀ ਤੁਹਾਨੂੰ ਦੱਸਣਾ ਵੀ ਲਓ ਜੀ ਭਾਈ ਸਾਹਿਬ, ਸ਼ੈਮਰੌਕ ਸਕੂਲ ਵੱਲੋਂ ਜਿਹੜੀ ਇੰਨੀ ਧੁੰਦ ਵੇਖੋ ਤੁਸੀਂ ਕਿੰਨੀ ਜ਼ਿਆਦਾ ਧੁੰਦ ਹੈ, ਆਰਗੇਨਾਈਜ਼ ਕੀਤਾ ਗਿਆ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਦੇ ਲਈ ਇੱਕ ਚੰਗਾ ਉਪਰਾਲਾ। ਸਾਨੂੰ ਠੀਕ ਹੈ ਵੀ ਸਵੇਰੇ ਇੱਕ ਵਾਰੀ ਉੱਠਣਾ ਬੜਾ ਔਖਾ ਲੱਗਦਾ ਹੁੰਦਾ ਤੇ ਅਸੀਂ ਤਾਂ ਫਿਰ ਲੋਕਲ ਆ ਭਾਜੀ, ਜਿਹੜੇ ਲੋਕ ਬਾਹਰੋਂ ਆਏ ਨੇ, ਅੰਮ੍ਰਿਤਸਰ ਸਾਹਿਬ ਤੋਂ ਆਏ ਨੇ, ਕੋਈ ਨਰਵਾਣਾ ਤੋਂ ਆਇਆ। ਤੁਸੀਂ ਕੁਝ ਕਹਿਣਾ ਚਾਹ ਰਹੇ ਹੋ ਮੈਡਮ? ਅੱਛਾ ਠੀਕ ਹੈ, ਮੈਨੂੰ ਲੱਗਦਾ ਹੁੰਦਾ ਕਈ ਵਾਰੀ ਕੁਝ ਹੁੰਦਾ ਨਾ, ਇੱਕ ਸਟੈਪ ਅੱਗੇ ਪੱਟਿਆ ਤਾਂ ਸ਼ਾਇਦ ਮੈਂ ਕੁਝ ਕਹਿਣਾ, ਪਰ ਕਈ ਵਾਰੀ ਹੁੰਦਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਦੱਸ ਰਿਹਾ ਸੀ ਵੀ ਤੁਸੀਂ ਦੇਖੋ ਕੋਈ ਮਾਨਸਾ ਤੋਂ, ਕੋਈ ਨਰਵਾਣਾ ਤੋਂ, ਕੋਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਕੋਈ ਕਿਤੋਂ, ਕੋਈ ਕਿਤੋਂ, ਕੋਈ ਕਿਤੋਂ, ਤਾਂ ਇਹ ਸਾਰੇ ਲੋਕ ਜਾਗਰੂਕ ਨੇ ਆਪਣੀ ਸਿਹਤ ਪ੍ਰਤੀ। ਅਸੀਂ ਲੋਕ ਨਹੀਂ ਹੋ ਸਕੇ, ਹਨਾ। ਮੈਨੂੰ ਚਾਹੀਦਾ ਸਭ ਨੂੰ ਜਾਗਰੂਕ ਹੋਣਾ ਚਾਹੀਦਾ ਤੇ ਸਭ ਨੂੰ ਇਸ ਤਰੀਕੇ ਦੇ ਕੰਮ, ਕਿਉਂਕਿ ਸਿਹਤ ਨਾਲੋਂ ਵਧੀਆ ਤਾਂ ਵੱਡਾ ਧਨ ਹੀ ਕੋਈ ਨਹੀਂ ਨਾ। ਜੇ ਤੁਹਾਡੀ ਸਿਹਤ ਹੈ ਤਾਂ ਸਾਰਾ ਕੁਝ ਹੈ। ਸੋ ਮਕਸਦ ਇਹੀ, ਬਾਕੀ ਦੇਖਦੇ ਹਾਂ ਉਸ ਤੋਂ ਬਾਅਦ ਕੀ ਹੁੰਦਾ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਲਓ ਜੀ।